ਪਿਛਲੇ ਦਿਨੀ ਪੰਜਾਬ ਖੜਾ ਦੀ ਮਾਰ ਰੇਟ ਚੱਲ ਰਿਹਾ ਜਿਸ ਦੇ ਵਿੱਚ ਵੱਖ-ਵੱਖ ਲੋਕ ਇਸ ਸਮੇਂ ਤੇ ਜਿੱਥੇ ਸਹਾਇਤਾ ਦੇ ਰਹੇ ਨੇ ਕੁਝ ਗਿੜਾਗੂੜਾ ਲਾਉਣ ਵੀ ਆਉਂਦੇ ਨੇ ਰਾਜਨੀਤਿਕ ਪਾਰਟੀਆਂ ਦੇ ਕੁਝ ਆਗੂ ਜਿਹੜੇ ਆ ਉਹ ਫੋਟੋ ਖਿਚਾਉਣ ਦਾ ਕੰਮ ਵੀ ਕਰਦੇ ਨੇ ਚਲੋ ਅੱਜ ਦੇ ਇਸ ਸਮੇਂ ਤੇ ਜਿਹੜਾ ਵੀ ਹਾਜ਼ਰ ਨਾਰਾ ਮਾਰਦਾ ਉਹਦੇ ਨਾਲ ਅਸੀਂ ਸਹਿਮਤੀ ਦਾ ਪ੍ਰਗਟਾਵਾ ਕਰਦੇ ਹਾਂ ਧੰਨਵਾਦ ਕਰਦੇ ਹਾਂ ਪਿਛਲੇ ਦਿਨੀ ਰਾਹੁਲ ਗਾਂਧੀ ਆਏ ਤੇ ਆ بابا ਬੁੱਢਾ ਸਾਹਿਬ ਜੀ ਦੇ ਨਾਲ ਸਬੰਧਤ ਸ਼ਰੋਣੀ ਕਮੇਟੀ ਦੇ ਪ੍ਰਬੰਧਾ ਅਧੀਨ ਗੁਰਦੁਆਰਾ ਸਾਹਿਬ ਵਿਖੇ ਉੱਥੇ ਮੱਥਾ ਟੇਕਿਆ ਉਹਨਾਂ ਨੇ ਕੋਈ ਵੀ ਗੁਰਦੁਆਰਾ ਸਾਹਿਬ ਆਉਂਦਾ ਉਹਨੂੰ ਉੱਥੇ ਇੱਕ ਯਾਤਰੀ ਦੇ ਤੌਰ ਤੇ ਉਹਨੂੰ ਜਗ੍ਹਾ ਮਿਲਦੀ ਆ ਤੇ ਉੱਥੇ ਅਰਦਾਸ ਕਰਾਈ ਗਈ ਜਿਹੜੇ ਸਾਡੇ ਸਾਬਕਾ ਅਰਦਾਸ ਗਏ ਭਾਈ ਕੁਲਵਿੰਦਰ ਸਿੰਘ ਜੀ ਨੇ ਕੀਤੀ ਜਿਹਨਾਂ ਨੇ ਉਹਨਾਂ ਨੇ ਦੱਸਿਆ ਕਿ ਮੈਨੂੰ ਕਿਸੇ ਕਾਂਗਰਸੀ ਆਗੂ ਜਿਹੜੇ ਉਹ ਲੈ ਕੇ ਆਏ ਸੀ ਉਹ ਕਹਿੰਦੇ ਵਾ ਸਰਬਾਧੇ ਭਲੇ ਦੀ ਅਰਦਾਸ ਕੀਤੀ ਆ ਭਾਵੇਂ ਉਹਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਦੀ ਗੱਲ ਵੀ ਕੀਤੀ ਆ ਤੇ ਉੱਥੇ ਦੇ ਜਿਹੜੇ ਮੁਲਾਜ਼ਮ ਸੀ ਸ਼ਰੋਣੀ ਕਮੇਟੀ ਦੇ ਉਹਨਾਂ ਵੱਲੋਂ ਜਿਹੜਾ ਇੱਕ ਜੰਗਲਾ ਵਾ ਜਿਹੜੀ ਇੱਕ ਮਰਿਆਦਾ ਦੇ ਨਾਲ ਹੀ ਉਹ ਜੰਗਲੇ ਦੇ ਅੰਦਰ ਜਾਇਆ ਜਾਂਦਾ ਕਿਉਂਕਿ ਹਰ ਧਰਮ ਦੇ ਇੱਕ ਜਿਹੜੇ ਪ੍ਰਬੰਧਾਂ ਦੇ ਕੁਝ ਕਾਇਦੇ ਹੁੰਦੇ ਆ ਤੋਂ ਉਸ ਜੰਗਲੇ ਦੇ ਅੰਦਰ ਰਾਹੁਲ ਗਾਂਧੀ ਨੂੰ ਜਿਹੜਾ ਸਰੋਪਾ ਦਿੱਤਾ ਗਿਆ ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਪਾਰਟੀ ਦੇ ਅਧਿਕਾਰੀਆਂ ਨੂੰ ਸਰਪਾ ਦਿੱਤਾ ਗਿਆ ਜਿਸ ਗੱਲ ਤੇ ਸਿੱਖ ਆਵਾਮ ਦੇ ਅੰਦਰ ਬਹੁਤ ਵੱਡਾ ਇਤਰਾਜ਼ ਆਇਆ ਉਹਨਾਂ ਨੇ ਛਰੋਣੀ ਕਮੇਟੀ ਦੀ ਵਿਰੋਧਤਾ ਕੀਤੀ ਛਰੋਣੀ ਕਮੇਟੀ ਨੂੰ ਇਸ ਗੱਲ ਤੇ ਭੰਡਿਆ ਕਿ ਇਹ ਜਿਹੜੀ ਕੀ ਹੁਣ ਰਾਹੁਲ ਗਾਂਧੀ ਨੇ ਕਿਹੜੇ ਐਸੇ ਸਿੱਖਾਂ ਦੇ ਵਾਸਤੇ ਕੋ ਭਲੇ ਦੇ ਕੰਮ ਕਰਦੇ ਤੇ ਜਿਹਦੇ ਉਹਨੂੰ ਸਨਮਾਨ ਤੇ ਸਰਪਾ ਦਿੰਦਾ ਜਾ ਰਿਹਾ ਸੋ ਇਹ ਵੱਡਾ ਇੱਕ ਸੀਗਾ ਸੋ ਛਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇੱਕ ਜਾਂਚ ਕਮੇਟੀ ਬਠਾਈ ਜਿਨ੍ਹਾਂ ਨੇ ਜਾਂਚ ਕੀਤੀ ਜਾਂਚ ਤੋਂ ਬ੍ਰੰਤ ਜਿਹੜੇ ਪਿਛਲੇ ਸਮੇਂ ਚ ਅੰਤਰੀ ਕਮੇਟੀ ਦੇ ਹੁਕਮ ਸੀ ਜਿੱਥੇ ਉਹਦੀ ਉਲੰਘਣਾ ਕੀਤੀ ਗਈ ਕਿ ਕਿਸੇ ਵੀ ਰਾਜਨੀਤਿਕ ਵਿਅਕਤੀ ਨੂੰ ਦਰਬਾਰ ਦੇ ਅੰਦਰ ਕੋਈ ਸਨਮਾਨ ਸਰੂਪਾ ਨਹੀਂ ਦਿੱਤਾ ਜਾਏਗਾ ਉਹਦੀ ਉਲੰਘਣਾ ਤੇ ਸਿੱਖ ਆਮ ਦੀ ਮੰਦੀ ਮਨਛਾ ਜਿਹੜੀ ਆ ਕਿ ਰਾਹੁਲ ਗਾਂਧੀ ਜਿਹੜਾ ਕਿ ਅੱਜ ਵੀ ਸਿੱਖਾਂ ਦੇ ਕਾਤਲਾਂ ਨੂੰ ਨਾਲ ਲੈ ਕੇ ਘੁੰਮ ਰਿਹਾ ਆਪਣੇ ਦਾਦੀ ਤੇ ਆਪਣੇ ਬਾਪ ਦੇ ਕੀਤੇ ਸਿੱਖਾਂ ਦੇ ਨਾਲ ਜ਼ੁਲਮ ਨੂੰ ਅਜੇ ਤੱਕ ਉਹਨੇ ਨਾਂ ਮੰਨਿਆ ਤੇ ਨਾ ਉਸਦੀ ਕੋ ਮਾਫੀ ਮੰਗੀ ਆ ਸਿੱਖਵਾ ਮੰਦਰ ਦਾੜਾ ਰੋਸ ਆ ਤੋਂ ਉਸ ਗੱਲ ਨੂੰ ਲੈ ਕੇ ਸ਼ਰੋਣੀ ਕਮੇਟੀ ਵੱਲੋਂ ਜਿਹੜੇ ਦੋ ਮੁਲਾਜ਼ਮ ਆ ਕਥਾਵਾਚਕ ਤੇ ਇੱਕ ਜਿਹੜਾ ਮੁਲਾਜ਼ਮ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਜਿਹੜਾ ਐਵਜੀ ਜਿਹੜਾ ਉੱਥੇ ਮੁਲਾਜ਼ਮ ਸੀਗਾ ਕੁਲਵਿੰਦਰ ਸਿੰਘ ਉਹਦੀ ਉਹਨੂੰ ਫਾਰਗ ਕਰ ਦਿੱਤਾ ਗਿਆ ਤੇ ਮੈਨੇਜਰ ਜਿਹੜਾ ਪ੍ਰਗਟ ਸਿੰਘ ਆ ਉਹਦੀਆਂ ਉਸ ਨੂੰ ਵਾਰਨਿੰਗ ਦੇ ਕੇ ਉਥੋਂ ਦੀ ਤਬਾਦਲਾ ਕਰ ਦਿੱਤਾ ਗਿਆ ਸੋ ਇਹ ਜਦ ਨੇ ਵੀ ਸਾਰੇ ਮਾਮਲੇ ਹੋਏ ਨੇ ਇਹ ਸ਼ਰੋਣੀ ਕਮੇਟੀ ਦੇ ਜਿਹੜੇ ਫਰਜ਼ ਬਣਦੇ ਨੇ ਸ਼ਰੋਣੀ ਕਮੇਟੀ ਤੋਂ ਜਿਸ ਤਾਂ ਦੀ ਆਸ ਕਰਦੇ ਨੇ ਉਹਨਾਂ ਨੂੰ ਲੈ ਕੇ ਇਹ ਸਾਰੇ ਫੈਸਲੇ ਕੀਤੇ ਗਏ ਨੇ ਆਵਾਮ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ ਸ਼ਰੋਣੀ ਕਮੇਟੀ ਨੇ ਇਹ ਤੇ ਆਪਣੇ ਜਿਹੜੇ ਪ੍ਰਬੰਧਾਂ ਦੇ ਵਿੱਚ ਕੀਤੀ ਕਤਾਹੀ ਦਾ ਜਿਹੜਾ ਫੈਸਲਾ ਲੈਂਦੇ ਆ ਇਹ ਜਿਹੜਾ ਫੈਸਲਾ ਕੀਤਾ ਸੋ ਇਹ ਫੈਸਲੇ ਤੇ ਜੋ ਸੰਗਤ ਵੱਲੋਂ ਰਿਸਪੌਂਸ ਆ ਰਿਹਾ ਉਹ ਬਹੁਤ ਠੀਕ ਹੈ ਕੀ ਸਮੇਂ ਸਿਰ ਕੀਤਾ ਫੈਸਲਾ ਵੀ ਪ੍ਰਬੰਧ ਦੇ ਵਿੱਚ ਗਲਤੀ ਹੋਈ ਦੀ ਉਹਦਾ ਸੁਧਾਰ ਕੀਤਾ ਜਾਦਾ